The Live Katha TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਸੁਖਬੀਰ ਬਾਦਲ ਦੇ ਪਰਿਵਾਰ ਨੂੰ ਇਹ ਵੱਡੀ ਸਜ਼ਾ ਦੇਣ ਦੀ ਤਿਆਰੀ, ਜਾਇਦਾਦ ਤੇ ਪੰਥ ਚੋਂ ਛੇਕਣ ਦੀ ਤਿਆਰੀ। ਸੋ ਆਪਾਂ ਇਸ ਬਾਰੇ ਕੁਝ ਬੇਨਤੀਆਂ ਜ਼ਰੂਰ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਸੀਂ ਸਾਰੇ ਵੇਖ ਰਹੇ ਹੋ ਕਿ ਗਰਮਾ ਗਰਮੀ ਜਿਹੜੀ ਹੈ ਉਹ ਚੱਲੀ ਹੋਈ ਹੈ ਪੰਥ ਦੇ ਵਿੱਚੋਂ। ਕਈ ਕਹਿੰਦੇ ਜੀ ਨਰਾਇਣ ਸਿੰਘ ਚੌੜਾ ਨੂੰ ਛੇਕਣਾ ਚਾਹੀਦਾ ਹੈ, ਕੋਈ ਕਹਿੰਦਾ ਜੀ ਸੁਖਬੀਰ ਸਿੰਘ ਬਾਦਲ ਨੂੰ ਛੇਕਣਾ ਚਾਹੀਦਾ ਹੈ। ਤੇ ਮੈਨੂੰ ਹੈਰਾਨਗੀ ਹੈ ਉਹਨਾਂ ਲੋਕਾਂ ਤੇ ਜਿਹੜੇ ਚਾਰ ਕੁ ਬੰਦੇ ਮੂੰਹ ਚੱਕ ਕੇ ਸਿੰਘ ਸਾਹਿਬ ਕੋਲੇ ਚਲੇ ਗਏ, ਜਿਹੜੇ ਕਹਿੰਦੇ ਜੀ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣਾ ਚਾਹੀਦਾ। ਮੈਂ ਹੈਰਾਨਗੀ ਇਸ ਗੱਲ ਤੇ ਚਾਹੁੰਦਾ ਸਾਧ ਸੰਗਤ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ, ਅੰਗ ਗਲੀਆਂ 'ਚ ਰੋਲ ਦਿੱਤੇ ਗਏ, ਜਦ ਕਿ ਉਹਨਾਂ ਨੇ ਮੰਨ ਵੀ ਲਿਆ ਵੀ ਹਾਂ ਸਾਡੇ ਤੋਂ ਬੇਅਦਬੀ ਹੋਈ ਹੈ, ਅਸੀਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ। ਹੁਣ ਤੁਸੀਂ ਆਪ ਦੱਸੋ ਸੰਗਤ ਫੈਸਲਾ ਕਰਕੇ ਕਿ ਕੌਣ ਪੰਥ ਦੇ ਵਿੱਚੋਂ ਛੇਕਣ ਦੇ ਲਾਇਕ ਹੈ, ਕਿਹੜਾ ਪੰਥ ਦੇ ਵਿੱਚੋਂ ਛੇਕਿਆ ਜਾਣਾ ਚਾਹੀਦਾ ਹੈ, ਕਿਹਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ ਚਾਹੀਦੀ, ਕੌਣ ਅਸਲੀ ਹੱਕਦਾਰ ਹੈ ਪੰਥ ਤੋਂ ਛੇਕਣ ਦਾ। ਤੇ ਸਾਧ ਸੰਗਤ, ਮੈਨੂੰ ਹੈਰਾਨਗੀ ਉਹਨਾਂ ਲੋਕਾਂ ਤੇ ਜਿਹੜੇ ਚਾਰ ਕੁ ਟੋਟਰੂ ਇਹ ਰੌਲਾ ਪਾਈ ਜਾ ਰਹੇ ਨੇ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕ ਦਿਓ। ਸਾਧ ਸੰਗਤ, ਨਰੈਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਕਿਸ ਬਿਨਾ ਤੇ ਛੇਕਿਆ ਜਾ ਸਕਦਾ ਹੈ? ਕਿਸ ਬਿਨਾ ਤੇ? ਕੀ ਉਹਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਇਸ ਬਿਨਾ ਤੇ? ਪਹਿਲਾਂ ਕਲੀਅਰ ਕੱਟ ਕਰਨ ਵੀ ਕਿਸ ਬਿਨਾ ਤੇ ਉਹਨੂੰ ਪੰਥ ਵਿੱਚੋਂ ਛੇਕਣ ਦੀ ਗੱਲ ਚੱਲ ਰਹੀ ਹੈ, ਕਿਸ ਬਿਨਾ ਤੇ ਉਹਨੂੰ ਪੰਥ ਵਿੱਚੋਂ ਛੇਕਣ ਦਾ ਜਿਹੜਾ ਇਹ ਮੁੱਦਾ ਇਹਨਾਂ ਨੇ ਚੁੱਕਿਆ ਹੋਇਆ। ਜਾਇਦਾਦ ਤੇ ਪੰਥ ਚੋਂ ਛੇਕਣ ਦੀ ਤਿਆਰੀ, ਮਤਾ ਪਾਉਣ ਲਈ ਪੱਬਾਂ ਭਾਰ ਜਿਹੜੇ ਗਰਮ ਖਿਆਲੀ ਲੋਕ। ਕਈ ਕਹਿੰਦੇ ਜੀ ਹੁਣ ਸੁਖਬੀਰ ਬਾਦਲ ਨੂੰ ਪੰਥ ਚੋਂ ਛੇਕੋ। ਮੈਂ ਕਹਿ ਰਿਹਾ ਵੀ ਪੰਥ ਚੋਂ ਛੇਕੋ ਜਾਂ ਨਾ ਛੇਕੋ, ਪਰ ਫੈਸਲਾ ਤੇ ਸਤਿਗੁਰੂ ਨੇ ਕਰ ਦੇਣਾ, ਫੈਸਲਾ ਗੁਰੂ ਸਾਹਿਬ ਨੇ ਕਰ ਦੇਣਾ ਤੇ ਬਹੁਤ ਜਲਦ ਇਹ ਫੈਸਲਾ ਜਿਹੜਾ ਹੈ ਹੋ ਜਾਣਾ ਹੈ। ਪਰ ਇਹ ਫੈਸਲਾ ਹੁਣ ਸਤਿਗੁਰ ਸੱਚੇ ਪਾਤਸ਼ਾਹ ਦੀ ਕਚਹਿਰੀ ਦੇ ਵਿੱਚ ਹੈ, ਮੇਰੇ ਪਾਤਸ਼ਾਹ ਨੇ ਇਹ ਫੈਸਲਾ ਕਰਨਾ ਹੈ। ਭਾਈ ਹੁਣ ਤੁਸੀਂ ਇਸ ਗੱਲ ਦੇ ਉੱਤੇ ਜਰਾ ਵੀ ਚਿੰਤਾ ਨਾ ਕਰੋ। ਬਹੁਤ ਸਮਾਂ ਹੋ ਗਿਆ, ਬਹੁਤ ਲੋਕਾਂ ਕੋਲੇ ਪਾਵਰਾਂ ਰਹਿ ਕੇ ਚੱਲ ਗਈਆਂ, ਇਨਸਾਫ ਕਰ ਸਕਦੇ ਸੀ ਪਰ ਕਿਸੇ ਨੇ ਨਹੀਂ ਕਰਿਆ। ਸਾਧ ਸੰਗਤ, ਚਾਹੇ ਇਹਨਾਂ ਦੀ ਜਾਇਦਾਦ ਜਿਹੜੀ ਹੈ ਜ਼ਬਤ ਕਰ ਦਿਓ, ਚਾਹੇ ਪੰਥ ਚੋਂ ਛੇਕ ਦਿਓ, ਪਰ ਜਿਹੜੀ ਸਜ਼ਾ ਗੁਰੂ ਸਾਹਿਬ ਨੇ ਦੇਣੀ ਹੈ ਉਹ ਤਾਂ ਦੇ ਕੇ ਰਹਿਣੀ ਹੈ, ਉਹ ਤਾਂ ਦੇਖੀ ਜਾਇਓ। ਤੁਸੀਂ ਭਾਵੇਂ ਮਤੇ ਪਾ ਲਓ, ਕੁਝ ਵੀ ਕਰ ਲਓ, ਵੀ ਅਕਾਲੀ ਦਲ ਦਾ ਬਾਈਕਾਟ ਕਰਤਾ, ਕੁਝ ਵੀ ਕਰਤਾ, ਠੀਕ ਹੈ, ਕਰੀ ਜਾਓ। ਮੈਂ ਨਹੀਂ ਕਹਿੰਦਾ ਵੀ ਕਰੋ ਨਾ, ਕਰੋ ਚਾਹੇ ਨਾ ਕਰੋ, ਪਰ ਇਹ ਗੱਲ ਯਾਦ ਰੱਖਿਓ ਕਿ ਵਿਰੋਧ ਫਿਰ ਦੂਜਿਆਂ ਦਾ ਵੀ ਨਹੀਂ ਹੋਣਾ ਚਾਹੀਦਾ।
ਦੂਜਿਆਂ ਦਾ ਵਿਰੋਧ ਕਿਸ ਬਿਨਾ ਤੇ ਕਰਾਂਗੇ? ਨਰੈਣ ਸਿੰਘ ਚੌੜਾ ਦਾ ਬਿਨਾ ਜਿਹੜਾ ਹੈ, ਕਿਸ ਆਧਾਰ ਤੇ ਅਸੀਂ ਜਿਹੜੀ ਹੈ ਉਹਦੀ ਫਿਰ ਇੱਕ ਪੰਥ ਚੋਂ ਛੇਕਣ ਦੀ ਗੱਲ ਚੱਲ ਰਹੀ ਹੈ। ਕੁਝ ਕੁ ਲੋਕ ਕਹਿੰਦੇ ਜੀ ਤਾਂ ਗਰਮ ਖਿਆਲੀ ਹੈ ਜੀ, ਇਹ ਤਾਂ ਆਏ ਆ ਜੀ, ਫਲਾਣਾ ਜੀ। ਹਾਲਾਤ ਜੋ ਮਰਜ਼ੀ ਰਹੇ ਹੋਣ, ਪਰ ਨਰੈਣ ਸਿੰਘ ਚੌੜਾ ਨੇ ਜੋ ਕੀਤਾ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ ਹੈ, ਕਿਸੇ ਦਾ ਕੋਈ ਆਮ ਫੈਸਲਾ ਨਹੀਂ ਸੀ, ਕਿਸੇ ਜਥੇਬੰਦੀ ਦਾ ਫੈਸਲਾ ਨਹੀਂ ਸੀ। ਨਰੈਣ ਸਿੰਘ ਚੌੜਾ ਦਾ ਇਹ ਆਪ ਖੁਦ ਦਾ ਫੈਸਲਾ ਹੋ ਸਕਦਾ। ਜਦੋਂ ਪਰਕਰਮਾ ਵਿੱਚ ਬੈਠੇ ਲੋਕਾਂ ਨੂੰ ਇਹਨਾਂ ਨੂੰ ਲਾਹਨਤਾਂ ਪੈਂਦੀਆਂ ਨੇ ਤੇ ਸਾਧ ਸੰਗਤ ਉਦੋਂ ਯਾਦ ਨਹੀਂ ਆਉਂਦਾ ਕੁਝ। ਸ਼ਰੇਆਮ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਲੱਤ ਤੇ ਪਲਸਤਰ ਚਾੜ੍ਹ ਕੇ। ਕੀ ਕੀ ਅਸੀਂ ਲੋਕਾਂ ਨੂੰ ਸਾਬਤ ਕਰਾਂਗੇ? ਇਹ ਗੁਰੂ ਘਰ ਦੇ ਨਾਲ ਹਜੇ ਵੀ ਚਤਰਾਈ ਨਹੀਂ, ਹਜੇ ਵੀ ਗੁਰੂ ਘਰ ਦੇ ਨਾਲ ਚਤਰਾਈ ਨਹੀਂ। ਸੋ ਪਿਆਰਿਓ, ਇਸ ਕਰਕੇ ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਕਿ ਜੋ ਮਰਜ਼ੀ ਹੋ ਜਾਏ, ਇਹਨਾਂ ਲੋਕਾਂ ਦਾ ਜਿਹੜਾ ਹਾਲ ਹੈ ਉਹ ਹਲੇ ਹੋਰ ਬੁਰਾ ਹੋਣਾ ਹੈ, ਚਾਹੇ ਪੰਥ ਚੋਂ ਛੇਕਿਆ ਜਾਏ ਚਾਹੇ ਨਾ, ਚਾਹੇ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਛੇਕ ਦਿਓ, ਫਿਰ ਯਾਦ ਰੱਖੋ ਵੀ ਪੰਥ ਚੋਂ ਇਹਨਾਂ ਨੂੰ ਵੀ ਛੇਕੋ ਸਾਰਿਆਂ ਨੂੰ, ਜਿਹੜੇ ਅੱਜ ਆਪਣੇ ਆਪ ਨੂੰ ਹਲੇ ਵੀ ਦਾਅਵੇਦਾਰ ਮੰਨ ਰਹੇ ਨੇ। ਸੋ ਸੰਗਤ ਸੁਚੇਤ ਹੋਵੇ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।